ਹਾਂਜੀ ਦੋਸਤੋ, ਪਹਿਲੇ ਸੂਏ ਚੰਗੇ ਦੁੱਧ ਵਾਲੀ, ਦੂਜੇ ਸੂਏ ਸੂਣ ਵਾਲੀ, ਚੰਗੇ ਹਵਾਨੇ ਵਾਲੀ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਥਣਾਂ ਦੀ ਮਿੱਤਰੋ ਪੂਰੀ ਸਾਫ਼ ਹੈ, ਕੱਚੀ ਹਜੇ ਕਾਫੀ ਦਿਨਾਂ ਦੀ ਹੈ ਤੇ ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼, ਸੋਹਣਾ ਕੱਦ ਕਾਠ ਤੇ ਸੋਹਣੀ ਮਿੱਤਰੋ ਵੇਲ, ਕਰੌਸ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਈ ਸੁਖਮੰਦਰ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਪਿੰਡ ਬਾਈ ਦਾ ਮਲੂਕਾ। ਤੇ ਬਾਈ ਕਹਿੰਦਾ ਵੀ ਮੇਰੇ ਸੱਟ ਵੱਜਣ ਕਰਕੇ ਕਹਿੰਦਾ ਵੀ ਵੇਚ ਰਹੇ ਆ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਦੁੱਧ ਇਹਨੇ ਕਿੰਨਾ ਕੱਢਿਆ ਤੇ ਕਿਹੜਾ ਸਿਮਣ ਆ ਤੇ ਕੀ ਬਾਈ ਨੇ ਜਿਹੜਾ ਰੇਟ ਕੀਤਾ। ਰੇਟ ਮਿੱਤਰੋ ਆਪਾਂ ਪੂਰਾ ਖਿੱਚ ਕੇ ਜੇ ਕਰਵਾਵਾਂਗੇ ਤਾਂ ਜੋ ਪਹਿਲੇ, ਦੂਜਾ, ਤੀਜਾ ਫੋਨ ਹੀ ਮਿੱਤਰੋ ਸੌਦਾ ਕਰ ਲੇ, ਕਿਉਂਕਿ ਆਪਾਂ ਉਹ ਚੀਜ਼ ਨਹੀਂ ਕਰਨੀ ਵੀ ਦੇਣੀ ਘੱਟ ਦੀ ਹੋਵੇ ਤੇ ਰੇਟ ਆਪਾਂ ਵੱਧ ਕਰਾ ਦਈਏ। ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਥਣਾਂ ਦੀ ਫੇਰ ਆਪਾਂ ਕਹਿੰਦੇ ਪੂਰੀ ਮਿੱਤਰੋ ਸਾਫ਼ ਹੈ, ਹਵਾਨਾ ਬਣਾਉਣਾ ਹਜੇ ਇਹਨੇ ਸਟਾਰਟ ਹੀ ਕੀਤਾ ਤੇ ਕੱਦ ਕਾਠ ਤੇ ਵੇਲ ਮਿੱਤਰੋ ਚੰਗੀ ਹੈ। ਹਾਂਜੀ ਬਾਈ ਸੁਖਮੰਦਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਹਾਂਜੀ, ਠੀਕ ਹੈ ਜੀ। ਠੀਕ ਹੈ।
ਪਿੰਡ ਆਪਣਾ ਮਲੂਕਾ?
ਪਿੰਡ ਮਲੂਕਾ ਜੀ, ਨਾਮ ਮੇਰਾ ਸੁਖਮੰਦਰ ਹੈ ਜੀ।
ਘਰ ਹੈਗਾ ਆਪਣਾ?
ਇਹ ਸਕੂਲ ਕੋਲੇ ਘਰ ਹੈ ਜੀ, ਅੱਡੇ ਤੇ ਹੀ ਹੈ।
ਮੇਨ ਰੋਡ ਤੇ ਹੈ ਹਨਾ?
ਮੇਨ ਰੋਡ, ਹਾਂਜੀ।
ਠੀਕ ਹੈ। ਸੂਆ ਦੂਜਾ?
ਦੂਜਾ ਸੂਆ ਜੀ, ਘਰ ਦੀ ਵਹਿੜ ਹੈ ਜੀ।
ਦੁੱਧ ਸਹੀ ਕਿੰਨਾ ਕੁ ਦਿੱਤਾ ਵਾ?
24 ਲੀਟਰ ਦਿੱਤਾ ਜੀ ਪਹਿਲੇ ਨੂੰ।
ਪਹਿਲੇ ਸੂਏ?
ਪਹਿਲੇ ਸੂਏ, ਹੁਣ ਦੂਜੇ ਸੂਏ ਸੂਣਾ ਜੀ ਇਹਨੇ।
ਫਿਰ ਤਾਂ ਉਹ ਪਰਲੀ HF।
ਉਹ ਵੱਛੀ ਹੈ ਜੀ ਪਹਿਲੇ ਸੂਏ ਦੀ ਖੜੀ ਹੈ ਜੀ।
ਠੀਕ ਹੈ।
ਹਾਂ, ਉਹ ਵੱਛੀ ਹੈ, ਵਧੀਆ ਸੀਮਨ ਭਰਿਆ ਜੀ।
ਹੁਣ ਵਧੀਆ ਲੱਗਿਆ ਵਾ?
ਹਾਂਜੀ।
ਰੇਟ ਕੀ ਕਰਤਾ ਜੀ?
ਰੇਟ ਇਹਦਾ ਲੈਣ ਦੇਣ ਵਾਲੀ 85,000।
ਲੈਣ ਦੇਣ 85?
ਹਾਂਜੀ।
ਥੋੜਾ ਘਣਾ ਮਾਣ ਤਾਣ ਹੋ ਜੂ?
ਹਾਂਜੀ, ਚਲੋ ਉਹ ਤਾਂ ਤੁਹਾਡੀ ਵੀਡੀਓ ਵੇਖ ਕੇ ਜਿਵੇਂ ਆਉਂਦੀ।
ਠੀਕ ਹੈ। ਰੇਟ ਬਾਈ ਨੇ 85 ਕੀਤਾ, ਲੈਣ ਦੇਣ 85 ਹੈ, ਵੈਸੇ ਤਾਂ ਮਾਣ ਤਾਣ ਥੋੜਾ ਘਣਾ ਹੋ ਜਾਣਾ ਹੈ। ਇੱਕ ਵਾਰੀ ਤੋਰ ਕੇ ਫੇਰ ਦਿਖਾ ਦਿਓ ਮਾੜਾ ਜਿਹਾ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਬਾਈ ਕਹਿੰਦਾ ਵੀ ਇੱਕ ਪਹਿਲਾਂ ਵੇਚਤੀ ਤੇ ਇੱਕ ਇਹ ਵੇਚਣੀ ਆ ਤੇ ਪਸ਼ੂ ਬਾਈ ਘਟਾ ਰਿਹਾ, ਕੁਛ ਖੇਤੀਬਾੜੀ ਆ, ਕੁਛ ਬਾਈ ਦਾ ਟਰਾਲੀ ਦੀ ਹੁੱਕ ਦੇ ਵਿੱਚ ਬਾਈ ਕਹਿੰਦਾ ਵੀ ਹੱਥ ਆ ਗਿਆ ਸੀ ਤੇ ਡਹੀ ਚ ਆ ਗਿਆ ਸੀ ਹੁੱਕ 'ਚ?
ਆ ਲਿਫਟ 'ਚ ਆ ਗਿਆ ਸੀ।
ਲਿਫਟ 'ਚ।
ਜੈਕਟ ਤੇ।
ਠੀਕ ਹੈ, ਤਾਂ ਕਰਕੇ ਬਾਈ ਕਹਿੰਦਾ ਵੀ ਹੱਥ ਕੰਮ ਨਹੀਂ ਕਰਦਾ, ਪਲਾਸਟਿਕ ਸਰਜਰੀ ਹੋਈ ਹੈ ਤੇ ਤਾਂ ਕਰਕੇ ਬਾਈ ਕਹਿੰਦਾ ਵੀ ਪਸ਼ੂ ਜਿਹੜੇ ਆਪਾਂ ਘਟਾ ਰਹੇ ਆ। ਤੇ ਥਣਾਂ ਦੀ ਫਿਰ ਆਪਾਂ ਕਹਿੰਦੇ ਆ ਪੂਰੀ ਮਿੱਤਰੋ ਸਾਫ਼ ਹੈ। ਤੇ ਭਰਾ ਤਰਨਦੀਪ ਸਿੰਘ ਹੈ ਓਏ?
ਤਰਨਵੀਰ ਜੀ।
ਤਰਨਵੀਰ। ਤੇ ਯਾਰ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ ਜੀ 98039 16944।
ਹਾਂਜੀ। 98039 16944।
44।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ, ਪਿੰਡ ਮਲੂਕਾ, ਜ਼ਿਲ੍ਹਾ ਮਿੱਤਰੋ ਬਠਿੰਡਾ। ਤੇ ਸਿਮਣ ਦਾ ਕੋਈ ਜ਼ਿਆਦਾ ਕੋਈ?
ਸਰਕਾਰੀ ਡਾਕਟਰ ਆਉਂਦੇ ਜੀ ਸਾਡੇ, ਉਹੀ ਲਾਉਂਦੇ ਜ਼ਿਆਦੇ। ਸੀਲ ਇੰਨੀ ਹੈ ਜੀ, ਜਿਵੇਂ ਮਰਜ਼ੀ।
ਠੰਡੀ ਸੀਲ ਬਹੁਤ ਆ ਹਨਾ?
ਬਿਨਾਂ ਨਿਆਣੇ ਤੋਂ ਚੋ ਲਓ ਜੀ।
Okay, okay, okay. ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋ, ਕੋਈ ਨਵਾਂ ਕੋਈ ਕੰਮ ਕਰਨਾ ਚਾਹੁੰਦਾ ਹੋਵੇ, ਉਹਦੀ ਖਾਤਰ ਮਿੱਤਰੋ ਬਹੁਤ ਚੰਗੀ ਆ। ਤੇ ਹਜੇ ਦਿਨ ਕਿੰਨੇ ਕੁ ਲੈ ਜੂ?
ਇਹਦੇ 23 ਤਰੀਕ ਨੂੰ ਦਿਨ ਪੂਰੇ ਜੀ।
23 ਤਰੀਕ ਨੂੰ?
ਹਾਂਜੀ।
23 ਤਰੀਕ ਨੂੰ ਦਿਨ ਪੂਰੇ ਆ। ਤੇ ਜੇਕਰ ਕਿਸੇ ਵੀ ਦੋਸਤ ਮਿੱਤਰ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਮੇਰਾ ਨੰਬਰ ਆ 98724 82124।